ਤੂੰ ਚੋਰਾਂ ਦੇ ਅੰਦਰ, ਫਕੀਰਾਂ ਦੇ ਅੰਦਰ, ਤੂੰ ਖੁਸ਼ੀਆਂ ਦੇ ਅੰਦਰ, ਤੂੰ ਪੀੜਾਂ ਦੇ ਅੰਦਰ। ਜਦੋਂ ਤੱਕ ਲਿਆ ਹਰ ਤਰਫ ਤੇਰਾ ਚਿਹਰਾ, ਮੈਂ ਲੱਭਣ ਕਿਉਂ ਜਾਵਾਂ ਉਹ ਭੀੜਾਂ ਦੇ ਅੰਦਰ। ਹਰ ਪਾਸੇ ਤੇਰਾ ਹੀ ਦਰਬਾਰ ਲੱਗਾ, ਤੂੰ ਰਾਜਾ ਅਹਿਲਕਾਰ, ਤੂੰ ਸੋਹਣਾ ਤੇ ਸੱਚਾ। ਤੇਰਾ ਹੁਕਮ ਗੂੰਜੇ ਇਹ ਖਲਕਤ ਵੀ ਤੇਰੀ, ਤੂੰ ਦਰਬਾਰੀਆਂ ਤੂੰ ਵਜ਼ੀਰਾਂ ਦੇ ਅੰਦਰ। ਤੂੰ ਚੋਰਾਂ ਦੇ ਅੰਦਰ, ਫਕੀਰਾਂ ਦੇ ਅੰਦਰ, ਤੂੰ ਖੁਸ਼ੀਆਂ ਦੇ ਅੰਦਰ, ਤੂੰ ਪੀੜਾਂ ਦੇ ਅੰਦਰ। ਜੇ ਸਾਰੇ ਸਮੁੰਦਰ ਚ ਸਿਆਹੀ ਮਿਲਾਈਏ, ਲੱਖਾਂ ਹੱਥ ਮਿਲ ਕੇ ਜੇ ਮੂਰਤ ਬਣਾਈਏ, ਧਰਤੀ ਦੇ ਕਾਗਜ਼ ਤੇ ਨਕਸ਼ਾ ਜੇ ਵਾਹੀਏ, ਤੂੰ ਕੈਦ ਨਹੀਂ ਹੁੰਦਾ ਲਕੀਰਾਂ ਦੇ ਅੰਦਰ। ਤੂੰ ਚੋਰਾਂ ਦੇ ਅੰਦਰ, ਫਕੀਰਾਂ ਦੇ ਅੰਦਰ, ਤੂੰ ਖੁਸ਼ੀਆਂ ਦੇ ਅੰਦਰ, ਤੂੰ ਪੀੜਾਂ ਦੇ ਅੰਦਰ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।